ਮੈਂ ਤੁਹਾਡਾ ਆਪਣਾ ਲਾਪਰ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਲਾ ਗਰਦਾਸਪੁਰ ਦੇ ਪਿੰਡ ਅਠਵਾਲ ਦੇ ਵਿੱਚ ਜਿੱਥੇ ਕਿ ਇੱਕ ਕਿਸਾਨ ਦੇ ਵੱਲੋਂ ਸ਼ਹਿਦ ਦੀਆਂ ਮੱਖੀਆਂ ਦਾ ਜਿਹੜਾ ਵੱਡਾ ਪ੍ਰੋਜੈਕਟ ਜਿਹੜਾ ਲਗਾਇਆ ਹੋਇਆ ਹੈ ਬਿਲਕੁਲ ਹੀ ਦੇਸੀ ਤੇ ਸ਼ੁੱਧ ਜਿਹੜਾ ਹੀ ਸ਼ਹਿਦ ਜਿਹੜਾ ਪ੍ਰੋਵਾਈਡ ਜਿਹੜਾ ਕਰਦੇ ਨੇ ਸੋ ਸਾਡੇ ਨਾਲ ਇੱਕ ਕਿਸਾਨ ਨੇ ਮੌਜੂਦ ਨੇ ਜਰੂਰ ਉਹਨਾਂ ਨਾਲ ਗੱਲਬਾਤ ਕਰ ਲੈਣੀ ਕਿਵੇਂ ਉਹਨਾਂ ਦੇ ਮਨ ਦੇ ਵਿੱਚ ਜਿਹੜਾ ਇਸ ਪ੍ਰੋਜੈਕਟ ਨੂੰ ਲਗਾਉਣ ਦਾ ਜਿਹੜਾ ਸਾਰਾ ਸੱਚੀ ਗੱਲ ਜੀ ਹਾਂ ਹੋਰ ਜੀ ਤੁਸੀਂ ਸਾਡੇ ਕੋ ਆਏ ਬਹੁਤ ਬਹੁਤ ਧੰਨਵਾਦ ਭਾਈ ਜੱਪਾ ਦਾ ਪਰ ਇਹ ਕਿਵੇਂ ਮੰਦੇ ਵਿੱਚ ਆਇਆ ਪ੍ਰੋਜੈਕਟ ਤੇ ਕਿੰਨਾ ਮਤਲਬ ਸਮਝ ਆ ਲੱਗਾ ਉਹਨੇ ਚਾਲੂ ਕੀਤਾ ਉਹ ਇਹ ਤੇ ਕਾਫੀ ਚਿਰ ਹੋ ਗਿਆ ਸਾਨੂੰ ਕੰਮ ਕਰਦਿਆਂ ਨੂੰ ਹਾਂਜੀ ਅਸੀਂ 1994 ਦਾ ਕੰਮ ਕਰ ਰਹੇ ਹਾਂ ਹਾਂਜੀ ਤੇ ਬਹੁਤ ਵਧੀਆ ਉਹਦਾ ਤਾਂ ਕਈ ਵਾਰੀ ਘਾਟੇ ਵੀ ਪਏ ਕਈ ਵਾਰੀ ਠੀਕ ਵੀ ਚੱਲਦਾ ਰਿਹਾ ਕੰਮ ਹਾਂਜੀ ਬਸ ਇਦਾਂ ਹੀ ਚੱਲਦਾ ਜੇ ਵਧੀਆ ਇਹਨਾਂ ਮਤਲਬ ਇਹ ਛੋਟਾ ਜਿਹੜਾ ਪ੍ਰੋਜੈਕਟ ਚਾਲੂ ਕੀਤਾ एग्जाम ਨੂੰ ਸਟਾਰਟਿੰਗ ਤੋਂ ਹੀ ਜਨਾ ਉਹ ਵੱਡਾ ਨਹੀਂ ਸਟਾਰਟਿੰਗ ਤੁਹਾਡੇ ਕੋ ਪਹਿਲਾਂ ਪੰਜਾਂ ਬਕਸਾਂ ਤੋਂ ਹੀ ਸ਼ੁਰੂ ਕੀਤਾ ਸੀ ਹਾਂਜੀ ਮੁੜ ਕੇ 5-600 ਤੱਕਾਂ ਪਹੁੰਚੇ ਆ ਹੁਣ ਥੋੜਾ ਜਿਵੇਂ ਬੱਚੇ ਬਾਹਰ ਸੈਟਲ ਹੋ ਗਏ ਫਿਰ ਆਪਾਂ ਥੋੜਾ ਕਟਾ ਦਿੱਤਾ ਮਤਲਬ ਸਟਾਰਟਿੰਗ ਤੋਂ ਜਿਵੇਂ ਮਤਲਬ ਨਵਾਂ ਕੋਈ ਵੀ ਆਪਾਂ ਪ੍ਰੋਜੈਕਟ ਕਰਦੇ ਆ ਉਹਦੇ ਵਿੱਚ ਤਾਂ ਘਾਟਾ ਜਾਂ ਥੋੜੀ ਨਹੀਂ ਕਮੀਆਂ ਜਿਹੜੀਆਂ ਰਹਿ ਜਾਂਦੀਆਂ ਆਪਾਂ ਉਹ ਪ੍ਰੋਜੈਕਟ ਨਹੀਂ ਗਾਣ ਵਾਦ ਦਾ ਤੇ ਤੁਹਾਨੂੰ ਮਤਲਬ ਕਿੱਦਾਂ ਨਹੀਂ ਦਿਖਦਾ ਜਿਹੜੀਆਂ ਨਹੀਂ ਦਿਕਤਾਂ ਤੇ ਵੈਸੇ ਕਾਫੀ ਆਉਂਦੀਆਂ ਨੇ ਕੋਈ ਮੌਸਮ ਦੀਆਂ ਆਉਂਦੀਆਂ ਨੇ ਕੋਈ ਜ਼ਿੰਮੇਵਾਰ ਪੱਖੋਂ ਆਉਂਦੀਆਂ ਨੇ ਕਿਉਂਕਿ ਅਹੀਂ ਹੋ ਗਏ ਬਹੁਤੇ ਜ਼ਿੰਮੇਵਾਰ ਕਣਕ ਝੋਨੇ ਵਾਲੀ ਤੇ ਫਲੀਦਾਰ ਫਸਲਾਂ ਫਸਲਾਂ ਵੱਲ ਸਾਰੇ ਘਟ ਗਏ ਆ ਬਹੁਤ ਜ਼ਿਆਦਾ ਅਨੇ ਇਹ ਚੱਕਰ ਜੇ ਬਾਕੀ ਤੋਂ ਇਦਾਂ ਠੀਕ ਆ ਨਾ ਕੋ ਹੁਣ ਰੋਖ ਹੀ ਰਹੇ ਨੇ ਤਾਂ ਛੜਕਾਂ ਤੇ ਨਹਿਰਾਂ ਤੇ ਉਹ ਵੀ ਬਹੁਤ ਮੁਸ਼ਕਲ ਆ ਇਸ ਗੱਲ ਦੀ ਮਤਲਬ ਇਹਨਾਂ ਦੀ ਜਿਹੜੀ ਜਿਆਦੀ ਜਿਹੜੀ ਖਰਾਕ ਆ ਕਿਦਾਂ ਦਾ ਮਾਹੌਲ ਚਾਹੀਦਾ ਤੇ ਕਿਹੜੀ ਜੜੀ ਅਲੱਗ-ਅਲੱਗ ਜਦੋਂ ਦਾ ਵਾਤਾਵਰਣ ਕਿਹੜੇ ਕੇਸ ਵਾਤਾਵਰਣ ਇਹਨਾਂ ਨੂੰ ਜਿਵੇਂ ਟਾਲੀ ਹੋਇਆ ਸਪੈਦਾ ਹੋਇਆ ਇਹ ਬਹੁਤ ਜ਼ਰੂਰੀ ਨੇ ਸਾਰੇ ਤਕਰੀਬਨ ਰੋਖ ਜਿੰਨੇ ਵੀ ਆ ਨਾ ਤਕਰੀਬਨ ਜਾਮਨੂ ਹੋ ਗਿਆ ਸਾਰੀਆਂ ਚੀਜ਼ਾਂ ਜੋ ਪਹਿਲਾਂ ਪ੍ਰਾਤਨ ਸਮੇਂ 'ਚ ਹੁੰਦੀਆਂ ਸੀ ਉਹ ਹੋਣੀਆਂ ਬਹੁਤ ਜ਼ਰੂਰੀ ਨੇ ਮਤਲਬ ਇਦਾਂ ਦੇ ਜਿਹੜੇ ਪ੍ਰੋਜੈਕਟ ਜਾਂ ਦੇਖੀਦੇ ਮਤਲਬ ਸਾਡੇ ਜਾਂ ਅਜਨਾਲ ਆਪਣੇ ਹਰਿਆਣਾ ਸਾਡ ਜਾਂ ਹੋਰ ਇਸ ਤੋਂ ਦੂਰ ਦੀ ਜਿਹੜੀ ਕਰ ਪਰ ਹੁਣ ਪੰਜਾਬ ਦੇ ਵਿੱਚ ਜਿਵੇਂ ਡੇਰ ਬੱਬਨਾਂਗ ਜਾਂ ਗੁਰਦਾਸਪੁਰ ਦੇ ਵਿੱਚ ਵੀ ਜਿਹੜੇ ਕਾਫੀ ਜਿਹੜੇ ਇਦਾਂ ਦੇ ਜਿਹੜੇ ਪ੍ਰੋਜੈਕਟ ਆਂਡ ਆਪਰੇ ਹਾਂਜੀ ਹਾਂਜੀ ਬਸ ਇਹ ਆ ਵੀ ਚਲੋ ਜ਼ਿਮੀਂਦਾਰ ਥੋੜਾ ਕਿਸਾਨ ਧਿਆਨ ਰੱਖੇ ਥੋੜੀ ਬਹੁਤੀ ਫਲੀਦਾਰ ਫਸਲ ਜ਼ਰੂਰ ਬੀਜੇ ਤੇ ਆਪਣੇ ਆਪ ਇਹ ਵੀ ਕੰਮ ਚੱਲਦਾ ਰਹੇਗਾ ਮਤਲਬ ਇਹ ਜਿਵੇਂ ਬਕਸੇ ਲਗਾ ਲਏ ਨੇ ਇਹਨਾਂ ਦੇ ਮਤਲਬ ਥੱਲੇ ਜਿਵੇਂ ਮਿੱਟੀ ਲਗਾ ਕੇ ਜਾਂ ਸਾਰੀ ਕਿਵੇਂ ਮਨਟੇਨ ਜੜੀ ਸਾਰੀ ਕਰਦੇ ਨੇ ਮਿੱਟੀ ਤੇ ਨਹੀਂ ਵੈਸੇ ਲੋਣ ਹੁੰਦੀ ਲੋਣਦੀ ਇਹਨਾਂ ਦੀ ਸਟੈਂਡਾਂ ਦੇ ਉੱਪਰ ਹੀ ਆ ਥੱਲੇ ਬਾਟਮ ਬਣੇ ਹੁੰਦੇ ਜੇ ਇੱਕ ਤਾਂ ਲੀਕੰਗ ਹੈਗੀ ਹੈ ਉੱਥੇ ਜ਼ਰੂਰ ਮਿੱਟੀ ਲਾਉਣੀ ਪਏਗੀ ਇੱਕ ਜਿਹੜਾ ਬਕਸਾ ਜਿਹੜਾ ਵਾ ਇਹ ਕਿੰਨਾ ਜਿਹੜਾ ਸਮਾਂ ਜਿਹਦਾ 걸 ਜਾਂਦਾ ਇਹ ਤਕਰੀਬਨ ਰਾਣੀ ਦੀ ਉਮਰ ਜਿਹੜੀ ਹੁੰਦੀ ਹੈ ਅਸਲ ਜੇ ਸਹੀ ਕੰਮ ਲੈਣਾ ਤੇ ਸਾਲ 1 ਇੱਕੀ ਤੇ ਉਦਾਂ ਦੇ ਵੈਸੇ 3 ਸਾਲਾਂ ਰਾਣੀ ਦੀ ਉਮਰ ਤੇ ਕਾਮਾ ਮੱਖੀ ਦੀ ਉਮਰ ਸਾਰੀ ਹੁੰਦੀ ਹੈ 3 ਮਹੀਨੇ ਤੱਕ ਹੀ ਇਹ ਜਿਹੜੀਆਂ ਤੁਸੀਂ ਦੋ ਮਿੰਟ ਮੱਖੀਆਂ ਦੱਸੀਆਂ ਇਹਨਾਂ ਦੀ ਫਿਰ ਜਿਹੜੀ ਆ ਆਪ ਦੀ ਜਿਹੜੀ ਪਦਿਆਸ਼ ਗਾੜੀ ਵੱਧਦੀ ਹੈ ਹਾਂਜੀ ਇਹਨਾਂ ਦੀ ਆਪਸੀ ਵੱਧਦੀ ਹੈ ਵਿੱਚ ਡਰਾਉਨ ਹੁੰਦੇ ਨੇ ਜਿਨ੍ਹਾਂ ਨੇ ਰਾਣੀ ਮੱਖੀ ਨੂੰ ਗੱਭਣ ਕਰਨਾ ਹੁੰਦਾ ਹੈ ਰਾਣੀ ਮੱਖੀ ਜਿਹੜੀ 3 ਸਾਲ ਚ ਇੱਕ ਵਾਰੀ ਹੀ ਗੱਭਣ ਹੁੰਦੀ ਹੈ ਜਦੋਂ ਨੇ ਸਟਾਰਟਿੰਗ ਤੇ ਜਨਮ ਲੈਣਾ ਨਾ ਜਿਵੇਂ ਸਾਡੇ ਇੱਥੇ ਫਰਵਰੀ ਵਿੱਚ ਹੋਣਾ ਵਾ ਜੇ ਆਪਾਂ ਰਾਜਸਥਾਨ ਗੰਗਾ ਨਗਰ ਚਲੇ ਜਾਈਏ ਤੇ ਉੱਥੇ ਜਾ ਕੇ ਹੁਣੇ ਮੈਗਨੈਟਸ਼ਨ ਹੋਣੀ ਸ਼ੁਰੂ ਹੋ ਜਾਣੀ ਆ ਹਾਂ ਜੀ ਉਹ ਉਹਨਾਂ ਮੱਖੀਆਂ ਦਾ ਬਸ ਇਹ ਪ੍ਰਦਾਇਸ਼ ਵਧਾਉਂਦੇ ਜਾਨੀ ਕਿ ਕੰਮ ਆ ਦੂਜਾ ਕੰਮ ਨਹੀਂ ਦੂਜਾ ਕੰਮ ਨਹੀਂ ਹੈਗਾ ਕੋਈ ਵੀ ਹਾਂ ਜੀ ਯਾ ਰਾਣੀ ਨੇ ਸਿਰਫ ਕੱਲਾ ਆਂਡੇ ਹੀ ਜਨੇ ਨੇ ਬਾਕੀ ਸਾਰਾ ਜਿੰਨਾ ਕੰਮ ਸਾਂਭਣਾ ਹੈ ਸਾਰਾ ਮੱਖੀ ਨੇ ਹੀ ਸਾਂਭਣਾ ਹੈ ਕੰਮ ਆ ਮੱਖੀ ਨੇ ਸਾਂਭਣਾ ਮਤਲਬ ਅਨੁਮੰਨ ਤੋਂ ਵੱਧ ਤੋਂ ਵੱਧ ਘੱਟ ਤੋਂ ਘੱਟ ਕਿੰਨੀ ਮੱਖੀ ਜਿਹੜੀ ਇੱਕ ਬਕਸੇ ਦੇ ਵਿੱਚ ਹੁੰਦੀ ਹੈ ਇਹ ਤਕਰੀਬਨ ਹਜ਼ਾਰਾਂ ਦੇ ਹਿਸਾਬ ਨਾਲ ਹੀ ਹੁੰਦੀ ਜੇ ਹਾਂਜੀ ਹਾਂਜੀ ਕੁਝ ਬਕਸੇ ਹੁੰਦੇ ਨੇ ਜਿਹੜੇ 10 ਫਰੇਮ ਤੇ ਨੇ ਕੋਈ 6 ਫਰੇਮ ਤੇ ਨੇ ਕੋਈ 8 ਫਰੇਮ ਤੇ ਨੇ ਹਾਂ ਜੀ ਮਤਲਬ ਕਿਨ ਕੇਸ ਮੌਸਮ ਦੇ ਵਿੱਚ ਜਿਹੜੀ ਆ ਇਹ ਸੈਦ ਜਿਹੜੀ ਗਰੋਥ ਹੈ ਜਿਆਦੀ ਜਿਹੜੀ ਵਾਦੀ ਹੈ ਸਾਡੇ ਤਾਂ ਹੁਣ ਤਕਰੀਬਨ ਜਨਵਰੀ ਫਰਵਰੀ ਚੀ ਵਧਨੀ ਜਨਵਰੀ ਫਰਵਰੀ ਮਾਰਚ ਤੱਕ ਆ ਅਖੀਰ ਬਰਸਨ ਤੱਕਾਂ ਚੱਲ ਜਾਏਗਾ ਕੰਮ ਹਾਂ ਜੀ ਉਸ ਟਾਈਮ ਕੀ ਹੈ ਅਸੀਂ ਖਰਾਕ ਜਿਹੜੀ ਮੱਖੀਆਂ ਨੂੰ ਜਿਹੜੀ ਇੰਨੀ ਵਾਰ ਲਪ ਕਰਦੀ ਹੈ ਮਤਲਬ ਤਕਰੀਬਨ ਫੁੱਲ ਫੁਲਾਕਾ ਹੀ ਜ਼ਿਆਦਾ ਹੁੰਦਾ ਹੈ ਹਾਂ ਜੀ ਹਾਂ ਜੀ ਇਹ ਚੱਕਰ ਦੇ ਆਹ ਹਾਂ ਮਤਲਬ ਉਸ ਟਾਈਮ ਜਿਹੜੀ ਸਰੋਂ ਆਪਾਂ ਕਹਿ ਸਕਣ ਲੱਗਦੇ ਉਹ ਜਾਂ ਹੋਰ ਜਿਹੜੀ ਕੋਈ ਸਮਾਂ ਲੱਗਦੀ ਹੈ ਬਿਲਕੁਲ ਬਿਲਕੁਲ ਉਹਨਾਂ ਤੋਂ ਜਿਹੜੀ ਆਪ ਦੀ ਜਿਹੜੀ ਖਰਾਕ ਜਿਹ ਹਾਂਜੀ ਹਾਂਜੀ ਮੈਨੂੰ ਕਿਵੇਂ ਮੈਂ ਪ੍ਰੋਜੈਕਟ ਦੇਖਿਆ ਵਾ ਬਈ ਉਹਨਾਂ ਦੇ ਵਿੱਚ ਥੋੜੀ ਬਹੁਤੀ ਜਦੋਂ ਮਲਾਵਟੀ ਖੋਰੀ ਵੀ ਕਰ ਦਿੰਦੇ ਨੇ ਤਾਂ ਉਹ ਮਲੋਸ਼ਾਤ ਜਿਹੜਾ ਵਾ ਉਹ ਇਸ ਨੂੰ ਮਿਸਜੂਜ ਵੀ ਜਿਹੜਾ ਕਰ ਲੈਂਦੇ ਨੇ ਥੋੜਾ ਬਈ ਪਤਾ ਨਹੀਂ ਹੁਣ ਮਲਾਵਟ ਖੋਰੀ ਤੇ ਪਰ ਇਹ ਜਿਹੜੇ ਆ ਨਾ ਚੀਜ਼ੇ ਆਪਣੇ ਆਪ ਨੂੰ ਮਲਾਵਟ ਖੋੜ ਨਹੀਂ ਕਰਦੀਆਂ ਕਿ ਜੋ ਵੀ ਜੋ ਮਰਜ਼ੀ ਤੁਸੀਂ ਇਹਨਾਂ ਨੂੰ ਪਾਓਗੇ ਇਹਨਾਂ ਨੇ ਮਲਾਵਟ ਨੂੰ ਨਹੀਂ ਲੈਣਾ ਹੈਗਾ ਹਾਂਜੀ ਜੇ ਆਪਾਂ ਇਹਨਾਂ ਨੂੰ ਆਕਸੀਜਨ 'ਚ ਖੰਡ ਵੀ ਪਾਉਨੇ ਆ ਤੇ ਉਹ ਸਿਰਫ ਆਪਣੇ ਖਾਨ ਤੱਕ ਹੀ ਸੀਮਿਤ ਰੱਖਦੇ ਆ ਉਦੋਂ ਵੱਧ ਨਹੀਂ ਮਤਲਬ ਉਹ ਕਿਵੇਂ ਫਿਰ ਜਿਹੜਾ ਟੇਸਟ ਦੇ ਵਿੱਚ ਫਰਕ ਪੈ ਜਾਂਦਾ ਹੈ ਹੈ ਨਹੀਂ ਨਹੀਂ ਉਹ ਤਾਂ ਵੈਸੇ ਸਟੋਰ ਹੁੰਦਾ ਹੀ ਨਹੀਂ ਜਿਹ ਹੈਗਾ ਸ਼ਾਇਦ ਹਾਂਜੀ ਇਹ ਮੱਖੀ ਨਹੀਂ ਸਟੋਰ ਕਰਦੀ ਹੈਗੀ ਬਾਕੀ ਬੀ ਕੀਪਰ ਜੋ ਮਰਜੀ ਕਰ ਲੈ ਟੱਡੇ ਸੈਅ ਚ ਜੋ ਮਰਜੀ ਕਰੀ ਜਾਵੇ ਉਹ ਇਹਦੀ ਜਿਹੜੀ ਸੀਮਤ ਰੇਖਾ ਵਾ ਕਿੰਨੇ ਸਮੇਂ ਤੱਕ ਜਿਹੜਾ ਵਾ ਇਹ ਮਤਲਬ ਬਚਾ ਜਿਹੜਾ ਰਹਿ ਸਕਦਾ ਤੇ ਸ਼ਹਿਤ ਹਾਂਜੀ ਹਾਂ ਸਿਆਦ ਤੇ ਅਸਲ ਵਿੱਚ ਜੇ ਸਹੀ ਸਾਹਸ ਉਹ ਹੋ ਜੇ ਤੇ ਕੋਈ ਗੱਲ ਨਹੀਂ 2 ਤੋਂ 3 ਸਾਲ ਤੱਕ ਵਧੀਆ ਰਹਿ ਸਕਦਾ ਕਿਵੇਂ ਦੀ ਜੜੀ ਸਾਹਸ ਬਾਲ ਸਾਹਸ ਸੰਭਾਲੇ ਇਦਾਂ ਵੀ ਟੈਂਪਰੇਚਰ ਦੇ ਆਧਾਰ ਤੇ ਪਰ ਗਰਮੀ ਤੇ ਨਾ ਪਿਆ ਰਵੇ ਸਿਆਲ ਚ ਤੇ ਚਲੋ ਕੋਈ ਗੱਲ ਨਹੀਂ ਕੋਈ ਮੁਸ਼ਕਲ ਨਹੀਂ ਹੈਗੀ ਹਾਂਜੀ ਹਾਂਜੀ ਇਹ ਚੱਕਰ ਜਿਹੜਾ ਇੱਕ ਆਪਾਂ ਬੁਜ਼ਾਰਾਂ ਦੇ ਵਿੱਚੋਂ ਲੈ ਕੇ ਜਿਹੜਾ ਮਲਖਾਂਡੇ ਜਾਂ ਜਿਹੜੀ ਅਸਲੀ ਜਿਹੜੀ ਲੋਕਾਂ ਦੀ ਜਿਹੜੀ ਪ੍ਰੋਵਾਈਡ ਹੁੰਦੀ ਹੈ ਵੀ ਜਾ ਕੇ ਦੇਸੀ ਜਿਹੜਾ ਖੁਦ ਜਿਹੜੀ ਮੱਖੀਆਂ ਰੈਸਕੂ ਕਰਨ ਦੀ ਉਹਨਾਂ ਤੱਕ ਨਹੀਂ ਜਿਹੜੀ ਆ ਪਹੁੰਚ ਪਹੁੰਚਦੀ ਹੈ ਹਾਂਜੀ ਹਾਂਜੀ ਇਹ ਚੱਕਰ ਜੇ ਕਿਉਂਕਿ ਹੁਣ ਜਿਵੇਂ ਆਰਾਮਦੇਵ ਲਾਲੋ ਸਾਰੇ ਤੇ ਆਪਣੇ ਕੋਲੋਂ ਜਾ ਕੇ ਉਹ ਅਗਲੇ ਆਪਣਾ ਨਾਮ ਰੱਖ ਲੈਂਦੇ ਨੇ ਅਸਲ ਵਿੱਚ ਇੱਥੇ ਹੈਗਾ ਅਸਲ ਵਿੱਚ ਜੋ ਅਸਲ ਮਸਟਰਡ ਹਨੀਆਂ ਸਰੋਂ ਤੋਂ ਹੋਇਆ ਪਿਆਰ ਜਿਹੜਾ ਸ਼ਹਿਤ ਜਿਹੜਾ ਇੱਕ ਸਾਰ ਜੰਮ ਜਾਂਦਾ ਪਰ ਸਾਡੇ ਇੱਧਰ ਲੋਕ ਉਸ ਚੀਜ਼ ਨੂੰ ਨਹੀਂ ਪਸੰਦ ਕਰਦੇ ਕਿ ਬਾਹਰ ਦੀਆਂ ਕੰਟਰੀਆਂ ਚ ਚੀਨ ਹੋ ਗਿਆ ਬਾਹਰ ਦੀ ਆਸਟ੍ਰੇਲੀਆ ਕੰਟਰੀਆਂ ਸਭੀ ਜੰਮਿਆ ਹੀ ਸ਼ਹਿਤ ਲੈਂਦੇ ਆਗੇ ਮਤਲਬ ਜਿਵੇਂ ਹੁਣ ਨੌਜਵਾਨ ਕੋਈ ਤਾਂ ਬਾਹਰ ਨੂੰ ਕੁਝ ਕੰਡੇ ਜਿੰਨਾਂ ਦੇ ਕੋਲ ਆਪ ਦਾ ਇੱਥੇ ਵੀ ਹੈਗਾ ਸਰਕਲ ਜਾਂ ਇਦਾਂ ਦਾ ਪ੍ਰੋਜੈਕਟ ਲਗਾਉਣਾ ਚਾਹੁੰਦੇ ਕਿਸ ਲੈਵਲ ਤੋਂ ਜਿਹੜੇ ਉਹ ਸਟਾਰਟਿੰਗ ਕਰਦੇ ਕਿਦਾਂ ਦਾ ਮਾਹੌਲ ਤੋਂ ਜਿਹੜੀ ਹੈ ਪ੍ਰੋਵਾਈਡ ਜਿਹੜੀ ਇਸ ਵਿੱਚ ਪਹਿ ਸਖਲਾਈ ਲੈ ਕੇ ਫਿਰ ਥੋੜਿਆਂ ਬਕਸਿਆਂ ਤੋਂ ਹੀ ਵਾਅਦਾ ਹੋ ਸਕਦਾ ਵਾ ਤੇ ਜੇ ਆਖੋ ਨਾ ਪਈ 100 ਬਕਸਾ ਪਾ ਕੇ ਤੇ ਪਹਿਲਾਂ ਪਹਿਲਾਂ ਤੇ ਤੁਹਾਨੂੰ ਇਨਕਮ ਹੋ ਜੇਗੀ ਪਰ ਬਾਅਦ ਵਿੱਚ ਤੇ ਫਿਰ ਤੰਗੀ ਵੀ ਹੋਣੀ ਸਖਲਾਈ ਲੈਣ ਦੇ ਨੌਜਵਾਨ ਤੇ ਜਾਂ ਜਿਵੇਂ ਮੇਰੇ ਕੋਲ ਸਰਕਾਰ ਨੂੰ ਕੋਈ ਇਸ ਦੀ ਮਦਦ ਜਿਹੜੀ ਮਿਲਦੀ ਕੋਈ ਥੋੜਾ ਬਹੁਤਾ ਜਿਹੜਾ ਪੈਸਾ ਅੱਡੇ ਤੱਕ ਅੱਜ ਤੱਕ ਕੋਈ ਨਹੀਂ ਜਿਹ ਹੈਗਾ ਸਰਕਾਰ ਨੂੰ ਜਿਹੜਾ ਡੇਰੀ ਫਾਰਮ ਹੋ ਕੇ ਜਾਂ ਇੱਧਰ ਮਰ ਕਾਕਾ ਵੀ ਜਿਹੜਾ ਪਰ ਬਹੁਤ ਜ਼ਿਆਦਾ ਉਹਨਾਂ ਦਾ ਪ੍ਰੋਸੀਜਰ ਹੀ ਬਹੁਤ ਲੰਮਾ ਜੀ ਅਸੀਂ ਤੇ ਅਜੇ ਤੱਕ ਉੱਥੇ ਤੱਕ ਨਹੀਂ ਪਹੁੰਚੇ ਅਗੇ ਤੁਹਾਨੂੰ ਤੁਹਾਨੂੰ ਕੋਈ ਸਖਲਾਈ ਜਾਣੀਆਂ ਟੀਮਾਂ ਜੜੀਆਂ ਕੋਈ ਨਾ ਕੋਈ ਵਿਜ਼ਿਟ ਕਰਦੀਆਂ ਆਉਂਦੀਆਂ ਹਾਂਜੀ ਆਉਂਦੀਆਂ ਨੇ ਬੜੀਆਂ ਟੀਮਾਂ ਆਉਂਦੀਆਂ ਨੇ ਕਈ ਕਾਲਾਂ ਜਾਂ ਤਾਂ ਬੱਚੇ ਵੀ ਲੈ ਕੇ ਆਉਂਦੇ ਨੇ ਹੁਣ ਗਾਂ ਉਹਨਾਂ ਨੇ ਆਉਣਾ ਸਾਰਿਆਂ ਨੇ ਲੈ ਕੇ ਸਭ ਇਦਾਂ ਵੇਖ ਕੇ ਸਾਰਾ ਕੁਝ ਸਖਲਾਈ ਕਰਕੇ ਚਲੇ ਜਾਂਦੇ ਜਿਹੜੇ ਆਉਂਦੇ ਨੇ ਉਹ ਮਾਸਟਰ ਆਉਂਦੇ ਜਾਂ ਸੀਨੀਅਰ ਜਿਹੜੀ ਟੀਮ ਆਉਂਦੀ ਹੈ ਕਿਹ ਚੀਜ਼ ਦੀ ਸਖਲਾਈ ਦਿੰਦੇ ਕਿ ਜਿਹੜੀਆਂ ਮੂੜੇ ਜਿਵੇਂ ਬੱਚਿਆਂ ਨੂੰ ਦੱਸਦੇ ਨੇ ਕਲਾਸ ਵਿੱਚ ਪਿਆ ਆ ਚੀਜ਼ਾਂ ਨੇ ਇਦਾਂ ਇਦਾਂ ਕਰਕੇ ਇਹਨਾਂ ਨੂੰ ਇੰਨਾ ਅਪਣਾਓ ਤਦ ਕਰਕੇ ਆਪਣੀ ਜ਼ਿੰਦਗੀ ਗਾਂ ਬਚੇਗੀ ਨਹੀਂ ਤੇ ਗਾਂ ਬਹੁਤ ਮੁਸ਼ਕਲ ਹੋ ਜਾਏਗਾ ਉਹਨਾਂ ਦੇ ਖਾਲਵੀ ਵਧਾਉਂਦੀ ਆ ਨਾ ਹਰ ਇੱਕ ਚੀਜ਼ ਦਾ ਝਾੜ ਵੀ ਵਧਦਾ ਵਾ ਹਾਂ ਹਾਂ ਕਿਉਂਕਿ ਹਰ ਇੱਕ ਫੁੱਲ ਦੇ ਵਿੱਚ ਨਰ ਤੇ ਮਾਦਾ ਹੁੰਦੇ ਆ ਹਾਂਜੀ ਉਹਨਾਂ ਦਾ ਜਿਹੜਾ ਚੱਕ ਲੈਂਦੀ ਹੈ ਚੱਕ ਲੈਂਦੀ ਹਾਂ ਹਾਂ ਜਿਵੇਂ ਇੱਕ ਜੀਤ ਤੋਂ ਇਹਨੇ ਲੈ ਕੇ ਜਾਣਾ ਦੂਜੇ ਨੂੰ ਵੀ ਜਾਣਾ ਉਹਨੂੰ ਹੀ ਪੋਲੀਨੇਸ਼ਨ ਹੋ ਜਾਣਾ ਇਹ ਚੱਕਰ ਜੇ ਨਾਲ ਹਾਂਜੀ ਹਾਂਜੀ ਮੋਲ ਹੁਣ ਜਿਵੇਂ ਬਕਸੇ ਨੇ ਇਹਨਾਂ ਬਕਸਿਆਂ ਦੀ ਜਿਹੜੀ ਇੰਨੀ ਮੱਲੂ ਹੁੰਦੀ ਮਿਲਣੀ ਨੇ ਪਰ ਜਾਂ ਇਸ ਤੋਂ ਵੱਡੇ ਵੀ ਜਿਹੜੇ ਬਕਸੇ ਜਿਹੜੇ ਬਣਾਏ ਜਾ ਸਕਦੇ ਵੱਡੇ ਹੁਣ ਕਾ ਜਿਵੇਂ ਆਪਣਾ ਫਰਵਰੀ ਮਾਰਚ ਆਉਣਾ ਜਨਵਰੀ ਫਰਵਿਚੋ ਇੱਥੇ ਫਿਰ ਇਹਨਾਂ ਦੇ ਉੱਪਰ ਭਾਏ ਸੁਪਰ ਲਾਈ ਜਾਓ ਫਿਰ ਆਪਾਂ ਇਹਨਾਂ ਦੀ ਗਿਣਤੀ ਵੀ ਵਧਾ ਸਕਦੇ ਹਾਂ ਮੋਲ ਇਹਨਾਂ ਦੀ ਜਿਹੜੀ ਆ ਰੱਖਣ ਦੀ ਜਿਹੜੀ ਤਿਬਤਾ ਜਾਂ ਗੈਪ ਕਿੰਨਾ ਕਿੰਨੇ ਗੈਪ ਤੇ ਜਿਹੜੇ ਰੱਖੇ ਇਹ ਤਕਰੀਬਨ ਵੱਤੋ ਚਾਰਕ ਫੁੱਟ ਦੀ ਵਿੱਥ ਦੇ ਉੱਤੇ ਚਾਰ ਪੰਜ ਚਾਰ ਪੰਜ ਦੀ ਫੁੱਟ ਤੇ ਰੱਖੀ ਜਾਓ ਕੋਈ ਗੱਲ ਨਹੀਂ ਜੀ ਹਰ ਕਮਕੱਲੀ ਨੇ ਆਪ ਆਪਣੇ ਘਰੇ ਵੜਨਾ ਹੈ ਦੂਸਰੇ ਘਰੇ ਨਹੀਂ ਜਾਣਾ ਉਹ ਦੇਖੋ ਉਪਰ ਜਿਹੜੇ ਟੱਕ ਦਿੱਤੇ ਗਏ ਨੇ ਥੋੜੇ ਜਿਹੜੇ ਨੇ ਇਹਨਾਂ ਦੇ ਜਿਹੜੇ ਹੌਲ ਜਿਹੜੇ ਨੇ ਰਾਹ ਜਿਹੜੇ ਹਾਂਜੀ ਹਾਂਜੀ ਸਿਰਫ ਇਹਨਾਂ ਦਾ ਇੱਕੋ ਹੀ ਗੇਟ ਹੁੰਦਾ ਵਾ ਹਾਂਜੀ ਬਾਕੀ ਵੱਧ ਗੇਟ ਨਹੀਂ ਜਿਹੜੇ ਹੋਣੇ ਅਗੇ ਬਾਕੀ ਜਿਹੜਾ ਬਕਸਾ ਜਿਹੜਾ ਸਾਰੇ ਬੰਨਣਾ ਜਿਹੜਾ ਫਿਕਸ ਕਰਨਾ ਹਾਂ ਚਾਰ ਸਵੇਰੇ ਬਕਸਾ ਜਿਹੜਾ ਸਾਰਾ ਬੰਦ ਹੀ ਰੱਖਣਾ ਪਏਗਾ ਉਹ ਸਾਨੂੰ ਆਪ ਹੀ ਕਰਨਾ ਪੈਂਦਾ ਵਾ ਮਨੂੰ ਜਿਵੇਂ ਗਾਂ ਸਰਦੀਆਂ ਮੌਸਮੋਂ ਚੱਲ ਰਿਹਾ ਵਾ ਤੇ ਇਸ ਤੋਂ ਵੀ ਜਣੀ ਧੁੰਦ ਧੁੰਦ ਜਾਂ ਤੇਰੇਲਾ ਪਾਣੀ ਉਹਨਾਂ ਨੂੰ ਅਸਰ ਪੈਂਦਾ ਹਾਂ ਇਹਨਾਂ ਨੂੰ ਅਸ ਪਰ ਚਲੋ ਜੇ ਮੌਸਮ ਟਾਈਮ ਨਾਲ ਜੇ ਲਗਾਤਾਰਤ ਹੁੰਦਾ ਪੈ ਜਾਣ ਫਿਰਤੇ ਹੈਗਾ ਤੇ ਜੇ ਧੁੰਦ ਰਵੇ 10:00 11:00 ਵਜੇ ਤੱਕ ਤਾਂ ਫਿਰਤੇ ਕੋਈ ਗੱਲ ਨਹੀਂ ਜੇ ਉਹ ਬਖਸੇ ਫਿਰ ਇਵੇਂ ਰਹਿੰਦੇ ਨੇ ਕਿ ਜਾਂ ਉਹਨਾਂ ਨੂੰ ਥੋੜਾ ਬਹੁਤ ਕੁਝ ਹੋਰ ਮੇਨਟੇਨ ਕਰਦੀ ਹਾਂ ਮੇਨਟੇਨ ਫਿਰ ਥੋੜਾ ਬ ਤਾਂ ਬੋਰੀਆਂ ਕਰਨੀਆਂ ਪੈਂਦੀਆਂ ਜਾਂ ਥੱਲੇ ਕੋਈ ਨਾ ਕੋਈ ਪ੍ਰਾਲੀ ਰੱਖਣੀ ਪਏਗੀ ਵੀ ਥੱਲੇ ਉਹ ਨਾ ਸਰਦੀ ਪਹੁੰਚੇ ਤੇ ਇਹਨਾਂ ਨੂੰ ਵੈਸੇ ਅਸਲ ਵਿੱਚ ਤੇ ਮੁੜ ਕੇ ਧੁੱਪੇ ਕਰਦੀ ਇਹਦਾ ਪਰ ਸਾਡੇ ਦੇ ਇਥੇ ਪ੍ਰੋਪਰ ਹੈ ਇਤਰੇਕਾਂ ਦੀ ਸ਼ਾਮ ਆ ਤਰੇਕਾਂ ਦੇ ਸਾਰੇ ਪੱਤੇ ਚੜ੍ਹ ਹੋ ਜਾਂਦੀ ਹੈ ਕਈ ਜਿਹੜੇ ਪ੍ਰੋਜੈਕਟ ਜਿਹੜੇ ਲਗਾਏ ਨੇ ਇਹ ਕਿ ਸਟ੍ਰਿਕਨਾ ਮਤਲਬ ਅੰਦਰ ਜਿਹੜਾ ਚਾਰ ਸਫੇਰ ਦੇ ਵਿੱਚ ਜਿਹੜਾ ਉੱਤੇ ਕਰ ਦਿੰਦੇ ਨੇ ਮਤਲਬ ਇੱਕ ਜਿਵੇਂ ਬਹੁਤ ਛੱਡ ਕੇ ਦਿੰਦੇ ਨੇ ਮਤਲਬ 45 ਫਰਮ ਕਰਦੇ ਐਸੀ ਬੀਐਸ ਜਿਹੜੀ ਇਹਨਾਂ ਨੂੰ ਕਈ ਵਾਰੀ ਦਿੱਤੀ ਜਾਂਦੀ ਉਹਨਾਂ ਦਾ ਕੀ ਅਸਰ ਇਹਨਾਂ ਤੇ ਪੈਂਦਾ ਗਰੋਥ ਆ ਉਹ ਤੇ ਫੇ ਪੈਣਾ ਜੇ ਇਹ ਤੇ ਵੈਸੇ ਲਿਸਨ ਜੀ ਨਾ ਓਪਨ ਦੀ ਚੀਜ਼ ਆ ਓਪਨ ਦੀ ਚੀਜ਼ ਆ ਚਾਰ ਸਫੇਰੇ ਹੀ ਮੱਕੀ ਜਾਵੇ ਹਾਂਜੀ ਜਿੱਦਨ ਨੂੰ ਮਰਜ਼ੀ ਕੋਈ ਮੁਸ਼ਕਲ ਨਾ ਹੋਵੇ ਕਿ ਮੱਕੀ ਨੂੰ ਉੱਡਣ ਵਿੱਚ ਮਤਲਬ ਦਿਨ ਜਿਹੜਾ ਚੰਗਾ ਹੋਵੇ ਲੱਗਾ ਮਤਲਬ ਵਧੀਆ ਉਸ ਟਾਈਮ ਕਿਸ ਮਤਲਬ ਕੈਮ ਦੇ ਵਿੱਚ ਜਿਹੜੀ ਆਪਣੀ ਗਰੋਥ ਜਿਹੜੀ ਲੈਣ ਜਿਹੜ ਤੇ ਫਿਰ ਤੇ ਬਹੁਤ ਵਧੀਆ ਕੰਮ ਚੱਲਦਾ ਹੈ ਤੇ ਜੇ ਮੰਨ ਲਓ ਬਰਸਾਤੀ ਦਿਨ ਆ ਗਏ ਵਿੱਚ ਦੋ ਤਿੰਨ ਦਿਨ ਧੁੰਦਾਂ ਪੈ ਗਈਆਂ ਫਿਰ ਇਹਨਾਂ ਜਿੰਨਾ ਉਹ ਇਕੱਠਾ ਕੀਤਾ ਹੁੰਦਾ ਉਹੀ ਖਾਣਾ ਹੁੰਦਾ ਬਲ ਜਿਆਦਾ ਜਿਹੜਾ ਸਾਮ ਦੇ ਸਵੇਰੇ ਜਿਹੜਾ ਦੁਪਹਿਰ ਦੇ ਸਮੇਂ ਜਿਹੜਾ ਇਹ ਸ਼ਾਇਦ ਉਹ ਰੈਸਕਿਊ ਕਰਦੀ ਜਾਂ ਸਵੇਰ ਦੇ ਸਮੇਂ ਕਰਦੀ ਨਹੀਂ ਇਹ ਤਕਰੀਬਨ 10:00 11:00 ਵਜੇ ਤੋਂ ਬਾਅਦ ਜੀ ਹਾਂ ਜਦੋਂ ਟੈਂਪਰੇਚਰ ਹੀਟ ਚ ਆਉਂਦਾ ਨਾ ਜਿਵੇਂ ਹੁਣ ਹੀਟ ਆ ਇਸ ਤਰੀਕੇ ਨਾਲ ਸਾਰੀ ਮੱਖੀ ਬਾਹਰ ਜਾ ਰਹੀ ਹੈ ਬਲ ਸਾਰੀ ਜਿਹੜੀ ਆਪਣੇ ਬਕਸਿਆਂ ਤੋਂ ਜਿਹੜੀ ਬਾਹਰ ਆ ਗਈ ਹਾਂ ਬਾਹਰ ਜਾ ਰਹੀ ਹਾਂ ਜੀ ਬਾਹਰੋਂ ਜਾ ਕੇ ਲੈ ਕੇ ਆ ਰਹੀ ਹੈ ਬ ਉਹ ਤਾਂ तकरीबन ਜਿਹੜੀ ਰਾਣੀ ਮੱਖੀ ਉਹ ਤੇ ਅੰਦਰ ਹੀ ਰਹਿਣੀ ਹੈ ਹਾਂਜੀ ਉਹਦਾ ਬਾਹਰ ਕੋਈ ਕੰਮ ਨਹੀਂ ਹਾਂ ਤੇ ਜਿਹੜੇ ਡਰਾਉਨ ਨੇ ਉਹ ਜਾ ਕੇ ਹੁਣ ਇਹਨਾਂ ਦਾ ਵਾਅਦਾ ਹੋਣਾ ਵਾ ਫਰਵਰੀ ਵਿੱਚ ਜਨਵਰੀ ਫਰਵਰੀ ਚ ਉਦੋਂ ਇਹਨਾਂ ਨੇ ਫੇਰ ਪੈਦਾ ਕਰਨੇ ਆ ਤੇ ਉਹਨਾਂ ਨੇ ਸਿਰਫ ਰਾਣੀ ਮੱਖੀ ਨੂੰ ਹੀ ਗੱਭਣ ਕਰਨਾ ਉਹ ਰਾਣੀ ਮੱਖੀ ਫੇਰ ਜਿਹੜਾ ਅੰਦਰ ਉਹ ਸਿਹਤਾਂ ਹੀ ਆਪਦੀ ਜਿਹੜੀ ਖਰਾਕ ਜਿਹੜੀ ਪੂਰੀ ਹਾਂਜੀ ਇਹ ਸਿਰ ਵਰਕਰਾਂ ਨੇ ਦੇਣੀ ਹੁੰਦੀ ਉਹਨਾਂ ਹਰ ਇੱਕ ਚੀਜ਼ ਹਾਂ ਨੇ ਬਾਹਰੋਂ ਲਿਆ ਕੇ ਨਾ ਸਾਰਾ ਕੁਝ ਪ੍ਰੋਪਰ ਹੋਣੇ ਉਹ ਚੀਜ਼ ਜਿਹੜੀ ਮਤਲਬ ਤੁਹਾਡੇ ਤੋਂ ਜੇ ਹੁਣ ਬਿਲਕੁਲ ਸ਼ੁੱਧ ਜਿਹੜਾ ਇਹ ਕਿਨੇ ਪ੍ਰੋਵਾਈਡ ਕਰਨਾ ਹੈ ਤੇ ਕਿਹੜਾ ਐਡਰੈ ਡੇਰਾ ਬਾਬਾ ਨਾਨਕ ਲੱਗੇ ਆ ਤਹਿਸੀਲ ਸਾਡੀ ਡੇਰਾ ਬਾਬਾ ਨਾਨਕ ਵਾ ਹਾਂਜੀ ਤੇ तकरीबन ਡੇਰਾ ਬਾਬਾ ਨਾਨਕ ਰਕੋੜਲੀ ਸੂਰਤ ਮੱਲੀ ਲੱਗੇ ਆ ਆਪਣਾ ਕੋਈ ਆਪਣਾ ਕਨੈਕਟ ਨੰਬਰ ਵੀ ਜਰਾ ਬੀਟ ਕਰ ਦੋ ਹਾਂਜੀ 87259 40332 ਮੇਰਾ ਨੰਬਰ ਜੇ ਜਦੋਂ ਮਰਜ਼ੀ ਕਾਲ ਕਰਕੇ ਆ ਸਕਦੇ ਹੋ ਸੋ ਇਹ ਸਾਨੂੰ ਇਟੋ ਜੀਲੀਦਰ ਕਿਸਾਨ ਜਿਨ੍ਹਾਂ ਨੇ ਕੀ ਇਸ ਚੀਜ਼ ਦੀ ਜਿਹੜੀ ਹੈ ਸਾਰੀ ਜਾਣਕਾਰੀ ਜਿਹੜੀ ਹੈ ਸਾਂਝੀ ਜਿਹੜੀ ਕੀਤੀ ਆ ਸੋ ਸੁੱਧਤਾ ਦੇਸੀ ਜਿਹੜਾ ਇਹ ਇਹਨਾਂ ਦੇ ਵੱਲੋਂ ਜਿਹੜਾ ਵਾ ਦਾਵਾ ਕੀਤਾ ਜਾਂਦਾ ਕੋਈ ਵੀ ਜਿਹੜੀ ਮਲਬੜਖੋਰੀ ਜਿਹੜੀ ਹੈ ਇਸ ਪ੍ਰਕਾਰ ਦੀ ਜਿਹੜੀ ਨਹੀਂ ਕੀਤੀ ਜਾਂਦੀ ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਖਪ੍ਰੀ ਸਿੰਘ ਖੁਸ਼ੀ